ਸੁਣ ਤਾਂ ਗਿਆ, ਪਰ ਮੈਨੂੰ ਅੱਜ ਤੱਕ ਇਹੋ ਜਿਹੀ ਮਿੱਠੀ ਆਵਾਜ਼ ਦੇ ਵਿੱਚ ਇਹੋ ਜਿਹੀ ਸੋਹਣੀ ਜਨਾਨੀ ਨੇ ਕਦੇ ਨਹੀਂ ਬੁਲਾਇਆ।
ਨੀ ਮੈਂ ਮਰ ਜਾ, ਐਵੇਂ ਜੀ ਕਰਦਾ ਲਾਲਾ ਤੇਰਾ ਮੂੰਹ ਚੱਟਾਂ, ਜੀ ਕਰਦਾ ਤੈਨੂੰ ਘੁੱਟ ਕੇ ਨਾ ਐ ਕਿਵੇਂ ਆਖਾਂ, ਮੈਨੂੰ ਸੰਗ ਆਉਂਦੀ ਐ।
ਚਾਚੀ ਅਤਰੋ ਦੀਆਂ ਇਹ ਚਲਾਕੀਆਂ ਹੁਣ ਸਾਨੂੰ ਮੁੜ-ਮੁੜ ਸਤਾਉਣਗੀਆਂ। ਉਹਨਾਂ ਦਾ ਇਹ ਰੰਗੀਨ ਅੰਦਾਜ਼ ਹੁਣ ਨਜ਼ਰ ਨਹੀਂ ਆਏਗਾ। ਜ਼ਿੰਦਗੀ ਭਰ ਹੋਰਾਂ ਨੂੰ ਹਸਾਉਣ ਵਾਲੀ ਇਹ ਸ਼ਖਸੀਅਤ ਅੱਜ ਸਭ ਦੀਆਂ ਅੱਖਾਂ ਨਮ ਕਰ ਗਈ। 50 ਸਾਲ ਤੋਂ ਵੀ ਵੱਧ ਸਮੇਂ ਤੋਂ ਕਾਮੇਡੀ ਕਰਦੀ ਆ ਰਹੀ ਚਾਚੀ ਅਤਰੋ ਹੁਣ ਦੁਨੀਆ 'ਚ ਨਹੀਂ ਰਹੀ। ਬਠਿੰਡਾ ਦੀ ਰਹਿਣ ਵਾਲੀ ਚਾਚੀ ਅਤਰੋ ਉਰਫ ਕਲਾਕਾਰ ਸਰੂਪ ਪਰਿੰਦਾ ਦੀ ਸ਼ਨੀਵਾਰ ਸਵੇਰ ਮੌਤ ਹੋ ਗਈ। ਸਰੂਪ 78 ਸਾਲਾਂ ਦੇ ਸਨ ਤੇ ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਸਰੂਪ ਪੂਰੀ ਉਮਰ ਚਾਚੀ ਅਤਰੋ ਬਣ ਕੇ ਜਿਊਏ। ਪੰਜਾਬੀ ਸੱਭਿਆਚਾਰ ਨੂੰ ਸਾਂਭਣ ਲਈ ਉਹਨਾਂ ਨੇ ਔਰਤ ਦਾ ਭੇਸ ਧਾਰਿਆ ਤੇ ਇਸ ਨੇ ਉਹਨਾਂ ਨੂੰ ਹਰ ਉਹ ਚੀਜ਼ ਦਿੱਤੀ ਜੋ ਇੱਕ ਕਲਾਕਾਰ ਚਾਹੁੰਦਾ ਹੈ: ਸ਼ੋਹਰਤ, ਪੈਸਾ, ਨਾਮ ਤੇ ਸਭ ਤੋਂ ਵੱਧ ਲੋਕਾਂ ਦਾ ਪਿਆਰ।
ਆਪ ਬੁੱਝ ਮੇਰਾ ਕੀ ਦੁਖਦਾ ਹੈ, ਮੈਨੂੰ ਭੁੱਖ ਨਹੀਂ ਲੱਗਦੀ ਕਿ ਮੈਂ ਬਾਹਲਾ ਖਾਨੀ ਆ, ਕਿ ਸਰੀਰ ਟੁੱਟਦਾ, ਕਿ ਤਾਪ ਹੈ, ਕਿ ਕੀ ਹੈ, ਤੂੰ ਆਪ ਬੁੱਝ।
ਠੀਕ ਆ ਹੁਣ ਤੈਨੂੰ। ਲੈ ਬੀਬਾ, ਤੇਰਾ ਸਾਰਾ ਕੁਝ ਚੈੱਕ ਕਰ ਲਿਆ, ਤੈਨੂੰ ਭੋਰਾ ਵੀ ਤਕਲੀਫ ਨਹੀਂ।
ਆਹ ਸਵਾਦ ਆ ਗਿਆ ਨਾ ਗੱਲ ਕਰਨ ਦਾ। ਮੈਨੂੰ ਤਾਂ ਜਮਾ ਹੀ ਕੋਈ ਤਕਲੀਫ ਨਹੀਂ, ਮੈਂ ਤਾਂ ਤੇਰੀ ਵਡਿਆਈ ਸੁਣੀ ਸੀ ਤੇ ਦਰਸ਼ਨ ਕਰਨ ਆ ਗਈ। ਤੇ ਹੋਰ ਲੈ ਆ ਗਈ ਚਮਕ ਛੱਲੋ।
ਲੈ ਬੀਬਾ, ਹੁਣ ਤੂੰ ਐਂ ਕਰ, ਉਧਰ ਬੈਠ।
ਆਹ ਹੁਣ ਤਾਂ ਮੈਨੂੰ ਭੇਜੇਂਗੇ ਉਧਰ।
ਅਤਰੋ ਦਾ ਸਫ਼ਰ 1988 'ਚ ਸ਼ੁਰੂ ਹੋਇਆ ਤੇ 2012 ਤੱਕ ਜਾਰੀ ਰਿਹਾ। ਆਪਣੀ ਸਹੇਲੀ ਚਤਰੋ ਦੀ ਮੌਤ ਤੋਂ ਬਾਅਦ ਵੀ ਲੋਕਾਂ ਨੂੰ ਹਾਸੇ ਦੀ ਦਵਾ ਦੇਣ ਇਸ ਜ਼ਿੰਮੇਵਾਰੀ ਅਤਰੋ ਨੇ ਸਾਂਭੀ ਰੱਖੀ। 26 ਫਿਲਮਾਂ, ਕਈ ਮਸ਼ਹੂਰ ਟੀਵੀ ਸੀਰੀਅਲ ਤੇ ਕਈ ਸਟੇਜ ਸ਼ੋਜ਼ ਤੇ ਅਤਰੋ ਨੇ ਲਾਈਆਂ ਰੌਣਕਾਂ।
ਸਾਬਣ ਤੇਲ ਰੱਖਿਆ, ਤੌਲੀਆ ਰੱਖਿਆ ਤੇ ਆ ਜਾਏ ਖਾਣੇ ਦੀਆਂ ਬਾਹਰ ਭੁੱਲ ਗਿਆ ਨੀ ਕੀ ਚਾਪਲੀਆਂ ਜਦੋਂ ਬਾਹਰ ਭੁੱਲ ਗਿਆ ਭੈਣੇ, ਅੰਦਰੋਂ ਡਲੀ ਵਰਗਾ ਨਿਕਲਿਆ ਉਹ ਤਾਂ
ਹਾਂ ਹਾਂ, ਚੱਪਲੀਆਂ ਭੁੱਲ ਗਿਆ ਹੋਊ। ਆਹੋ ਪਾਉਂਦੇ ਨਾ ਪੜ੍ਹੇ ਲਿਖੇ ਨਾ ਕੇ। ਵੂ ਨੀ ਮੈਂ ਮਰ ਜਾ, ਜਮਾ ਨੰਗ ਤੜੰਗਾ।
ਨੰਗ ਤਿਰੰਗਾ ਕਿ ਉਹ ਪਾਈ ਵੀ ਸੀ ਪੁੱਤ ਖਾਣੇ ਦੀ।
ਨਖਰੇ ਦਾ ਮੁੱਲ, ਅਤਰੋ ਬੜੀ ਚੀਜ਼ ਹੈ, ਪਾਟੀ ਚਿੱਠੀ, Atro I love you, list ਲੰਮੀ ਹੈ।
ਵੈਸੇ ਚਾਚੀ ਮੈਂ ਖਾਣੇ ਆ ਦਾਣੇ, ਮੈਨੂੰ ਐਂ ਦੱਸ ਰੁਪਈਏ ਦਾ ਆਧਾਰ ਕਰਨਾ ਜਾਂ ਫਿਰ ਜਾਣਾ ਥਾਣੇ?
ਹਾਂ ਗੱਲ ਸੁਣ, ਆ ਦਾਤੀ ਆ ਮੇਰੇ ਕੋਲੇ ਹੈ, ਜੇ ਦਾਣਿਆਂ ਨੂੰ ਹੱਥ ਲਾਇਆ ਨਾ ਤਾਂ ਹੱਥ ਵੜ ਦੂੰ। ਪਾਇਆ ਨਾ ਜੇ ਮੱਚਦਾ ਮੱਚਦਾ ਰੇਤਾ ਸਿਰ 'ਚ ਤਾਂ ਘਰ ਹੀ ਕੁੱਤੇ ਵਾਂਗੂ ਚੁਗਦਾ ਜਾਏਗਾ, ਬੇਸ਼ਰਮ ਕਿਸੇ ਥਾਂ ਦਾ। ਹਾਂ ਕੌਣ ਹੈ?
ਮੈਂ ਬੋਲਦਾ।
ਅੱਛਾ ਬਾਪੂ, ਆ ਮਾਫ ਕਰਨਾ, ਆਪਣਾ ਪਿੱਦੀ ਦਾ ਬਾਪੂ। ਵੇ ਤੈਨੂੰ ਨਹੀਂ ਕਹਿੰਦੀ ਮੈਂ, ਇਹ ਮੇਰੇ ਮੂੰਹ ਚੋਂ ਨਿਕਲ ਗਿਆ, ਕੀ ਕਰਾਂ।
ਇਹ ਲੈ ਫਿਰ ਮੈਂ ਵੀ ਨਿਕਲ ਗਿਆ।
ਵੇ ਵੇ
Sarup Parinda ਨੇ ਆਪਣੇ ਕੰਮ 'ਚ ਇੰਨੀ ਕਾਮਯਾਬੀ ਹਾਸਲ ਕੀਤੀ ਕਿ ਉਹਨਾਂ ਦੇ ਨਾਮ ਤੇ ਬਠਿੰਡਾ 'ਚ ਸੜਕ ਵੀ ਬਣਵਾਈ ਗਈ। ਉਹ ਹਮੇਸ਼ਾ ਹੱਸਦੇ ਖੇਡਦੇ ਰਹੇ, ਬੁਰੇ ਕੰਮਾਂ ਤੋਂ ਕੋਹਾਂ ਦੂਰ। ਅੱਜ ਉਹਨਾਂ ਦੇ ਜਾਣ ਦਾ ਦੁੱਖ ਭਾਵੇਂ ਹੀ ਸਤਾਉਂਦਾ ਹੈ, ਪਰ ਜੇ ਇੱਕ ਵਾਰ ਅੱਖਾਂ ਬੰਦ ਕਰਕੇ ਉਹਨਾਂ ਦਾ ਚਿਹਰਾ ਯਾਦ ਕਰੋ ਤਾਂ ਹਾਲੇ ਵੀ ਸਿਰਫ ਖੁਸ਼ੀ ਹੀ ਮਿਲਦੀ ਹੈ ਤੇ ਇੱਕ ਮਿੱਠੀ ਜਿਹੀ ਮੁਸਕਾਨ।
ਗਵਾਚ ਗਈ, ਮੈਂ ਤਾਂ ਰੌਲਾ ਪਾਈ ਜਾਨੀ ਐ, ਮੈਂ ਕੋਈ ਚਾਰ ਨੂੰ ਰੌਲਾ ਪਾਉਣੀ ਐ।
ਚਾਚੀ Atro ਵੀ ਸ਼ਾਇਦ ਇਹੀ ਚਾਹੁੰਦੀ ਸੀ।